ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਤੀਜਾ, ਪਰਮਾਣੂ ਅਤੇ ਅਣੂ, ਤੇ ਇਸ ਅਧਿਆਇ ਦੇ ਪੰਨਾ ਨੰਬਰ ਚੌਂਤੀ ਤੇ ਆਏ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਅਤੇ ਤੁਹਾਨੂੰ ਉੱਥੇ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ ਮਿਲਣਗੀਆਂ, ninth English M C B, ninth English literature ਅਤੇ ਨਾਈਨਥ ਗ੍ਰਾਮਰ। ਚਾਰ ਪਲੇਲਿਸਟਾਂ ਗਣਿਤ ਨਾਲ ਜੁੜੀਆਂ ਮਿਲਣਗੀਆਂ। ਇੱਕ ਹੈਗੀ ਨਾਈਨਥ ਮੈਥ ਨੋਟਸ, ਇੱਕ ਹੈਗੀ ਨਵੀਂ ਨੌਵੀਂ ਗਣਿਤ, ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਸਵਾਲ ਹੈ, ਹੇਠ ਲਿਖਿਆਂ ਦੇ ਸੂਤਰ ਲਿਖੋ। Sodium oxide, aluminium chloride, sodium sulphide, magnesium hydroxide. ਆਓ ਜੀ ਦੇਖਦੇ ਹਾਂ ਹੁਣ ਕਿੱਦਾਂ ਲਿਖਣਾ ਹੈ। ਸੋ ਹੈਗਾ ਬੱਚੇ ਸੋਡੀਅਮ ਆਕਸਾਈਡ। ਸੋ ਇੱਥੇ ਸੋਡੀਅਮ ਦਿੱਤਾ ਹੈ ਤੇ ਐਨ ਏ, ਸਾਨੂੰ ਇਹ ਸੰਕੇਤ ਯਾਦ ਹੋਣੇ ਚਾਹੀਦੇ ਨੇ, ਕਰਨੇ ਨੇ ਯਾਦ ਤੁਸੀਂ। ਇਹ ਲਿਖ ਦੇਣਾ ਤੇ ਇੱਥੇ ਆਕਸੀਜਨ ਇੱਥੇ ਲਿਖ ਦੇਣਾ। ਸੋਡੀਅਮ ਦੀ ਵੈਲੈਂਸੀ ਹੁੰਦੀ ਇੱਕ ਜਮਾ ਪਲੱਸ, ਤੇ ਆਕਸੀਜਨ ਦੀ ਹੁੰਦੀ ਦੋ ਮਾਈਨਸ। ਪਲੱਸ ਵਾਲੀ ਖੱਬੇ ਪਾਸੇ ਲਿਖੀ ਜਾਂਦੀ ਹੈ, ਮਾਈਨਸ ਵਾਲਾ ਇਹ ਜਿਹੜਾ ਇਹ ਤੱਤ ਹੁੰਦਾ ਉਹ ਸੱਜੇ ਪਾਸੇ ਲਿਖਿਆ ਜਾਂਦਾ, ਠੀਕ ਹੈ। ਹੁਣ ਇਹਨੂੰ ਕ੍ਰਾਸ ਕਰ ਦੇਣਾ ਇੱਦਾਂ, ਭਾਵ ਜਿਹੜੀ ਸੰਖਿਆ ਇੱਥੇ ਹੈਗੀ ਹੈ ਉਹ ਇਹਦੇ ਥੱਲੇ ਲਿਖਣੀ ਹੈ ਤੇ ਜਿਹੜੀ ਸੰਖਿਆ ਇੱਥੇ ਹੈਗੀ ਹੈ ਉਹ ਇਹਦੇ ਥੱਲੇ ਲਿਖਣੀ ਹੈ। ਜਿਹੜੀ ਇੱਕ ਹੈਗਾ ਉਹ ਲਿਖਿਆ ਨਹੀਂ ਜਾਂਦਾ। ਸੋ ਇਹ ਹੋ ਜਾਏਗਾ ਐਨ ਏ, ਥੱਲੇ ਆਏਗਾ ਦੋ ਤੇ ਓ, ਸੋਡੀਅਮ ਆਕਸਾਈਡ, ਠੀਕ ਹੈ। ਅਗਰ ਆ ਗਿਆ ਐਲੂਮੀਨੀਅਮ ਕਲੋਰਾਈਡ, ਐਲੂਮੀਨੀਅਮ ਪਹਿਲੇ ਹੈਗਾ, ਸੋ ਪਹਿਲੇ ਏ ਐਲ ਲਿਖਣਾ, ਐਲੂਮੀਨੀਅਮ ਇਹਦਾ ਸੰਕੇਤ ਲਿਖਣਾ, ਕਲੋਰਾਈਡ ਕਲੋਰੀਨ ਤੋਂ ਬਣਿਆ, ਸੀ ਐਲ ਇੱਥੇ ਲਿਖਣਾ, ਇਹਦੇ ਥੱਲੇ ਲਿਖਣਾ ਤਿੰਨ ਧਨ, ਤਿੰਨ ਪਲੱਸ, ਇਹਦੀ ਵੈਲੈਂਸੀ ਹੈਗੀ ਹੈ। ਇਹਦੀ ਵੈਲੈਂਸੀ ਹੈਗੀ ਹੈ ਇੱਕ ਰਿਣਾਤਮਕ, ਇੱਕ ਮਾਈਨਸ ਹੈਗੀ ਹੈ। ਇਹਨੂੰ ਇੱਦਾਂ ਕ੍ਰਾਸ ਕਰਨਾ ਹੈ, ਭਾਵ ਇੱਕ ਐਲੂਮੀਨੀਅਮ ਦੇ ਨਾਲ ਆਏਗਾ, ਇੱਕ ਲਿਖਿਆ ਨਹੀਂ ਜਾਂਦਾ, ਤਿੰਨ ਕਲੋਰੀਨ ਦੇ ਨਾਲ ਆਏਗਾ। ਸੋ A L C L ਤਿੰਨ ਫਾਰਮੂਲਾ ਹੋ ਗਿਆ। ਜਦੋਂ ਤੁਸੀਂ ਇੱਦਾਂ ਕਰੋਗੇ ਸਵਾਲ ਵਾਰ-ਵਾਰ ਤੇ ਤੁਹਾਡਾ ਤਜਰਬਾ ਹੋ ਜਾਏਗਾ। ਮੈਂ ਸੋਚੋ ਤੇ ਉੱਤਰ ਦਿਓ ਵਿੱਚ ਵੀ ਇੱਦਾਂ ਦੀਆਂ ਉਦਾਹਰਨਾਂ, ਮਿਸਾਲਾਂ ਦੇ ਕੇ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਤੇ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਕਰੋ। ਫਿਰ ਆ ਗਿਆ ਬੱਚਿਓ ਸੋਡੀਅਮ ਸਲਫਾਈਡ। ਜਿਹੜਾ ਅਭਿਆਸ ਆਉਣਗੇ, ਅਭਿਆਸ ਦੇ ਵਿੱਚ ਇੱਦਾਂ ਦੇ ਸਵਾਲ ਆਉਣਗੇ ਤੇ ਉਹਦਾ ਤੁਹਾਡਾ ਤਜਰਬਾ ਹੋ ਜਾਏਗਾ। ਸੋ ਸੋਡੀਅਮ ਸਲਫਾਈਡ, ਸੋ ਪਹਿਲਾਂ ਸੋਡੀਅਮ ਹੈਗਾ, ਐਨ ਏ ਲਿਖਾਂਗੇ ਸੋਡੀਅਮ ਦਾ ਸੰਕੇਤ, ਸਲਫਾਈਡ ਸਲਫਰ ਤੋਂ ਬਣਿਆ, ਐਸ ਲਿਖਾਂਗੇ ਇੱਥੇ। ਸੋਡੀਅਮ ਦੀ ਵੈਲੈਂਸੀ ਹੁੰਦੀ ਹੈ ਇੱਕ ਪਲੱਸ, ਇੱਥੇ ਲਿਖਾਂਗੇ, ਸਲਫਰ ਦੀ ਹੁੰਦੀ ਦੋ ਮਾਈਨਸ, ਇੱਦਾਂ ਲਿਖਾਂਗੇ। ਸੋ ਇਹਨੂੰ ਇੱਧਰ, ਇਹਨੂੰ ਇੱਧਰ, ਇੱਕ ਲਿਖਿਆ ਨਹੀਂ ਜਾਂਦਾ, ਸੋ ਐਨ ਏ ਦੋ, ਦੋ ਐਨ ਏ ਦੇ ਨਾਲ ਆਏਗਾ ਸੋਡੀਅਮ ਸਲਫਾਈਡ। ਇਹ ਸਾਡਾ ਫਾਰਮੂਲਾ ਤਿਆਰ ਹੋ ਗਿਆ। ਹੁਣ ਆ ਗਿਆ ਮੈਗਨੀਸ਼ੀਅਮ ਹਾਈਡਰੋਕਸਾਈਡ। ਸੋ ਮੈਗਨੀਸ਼ੀਅਮ ਇੱਦਾਂ ਤੇ ਹਾਈਡਰੋਕਸਾਈਡ ਦਾ ਸੰਕੇਤ ਹੁੰਦਾ ਬੱਚੋ ਓ ਐਚ।
ਹਾਈਡਰੋਕਸਾਈਡ ਇੱਕ ਨਹੀਂ ਹੈਗਾ, ਦੋ, ਦੋ ਕੈਪੀਟਲ ਹੈ। ਇਹ ਪਰਮਾਣਵੀ ਆਇਨ ਹੈਗਾ, ਪੋਲੀ ਐਟੋਮਿਕ ਆਇਨ ਹੈਗਾ O H। ਇਹਦੀ ਵੈਲੈਂਸੀ ਹੁੰਦੀ ਹੈ ਇੱਕ ਰਿਣਾਤਮਕ, ਇੱਕ ਮਾਈਨਸ, ਮੈਗਨੀਸ਼ੀਅਮ ਦੀ ਦੋ ਜਮਾ। ਸੋ ਇਹ ਇੱਕ ਮੈਗਨੀਸ਼ੀਅਮ ਨਾਲ ਆਏਗਾ, ਦੋ ਹਾਈਡਰੋਕਸਾਈਡ ਦੇ ਨਾਲ ਆਏਗਾ, ਕਿਉਂਕਿ O H ਪਰਮਾਣਵੀ ਹੈਗਾ, ਇੱਥੇ ਬ੍ਰੈਕਟ ਪਾ ਕੇ ਲਿਖਾਂਗੇ, ਠੀਕ ਹੈ। ਸੋ ਬ੍ਰੈਕਟ ਪਾ ਕੇ ਅਸੀਂ ਸਵਾਲ ਕਰ ਚੁੱਕੇ ਹਾਂ, ਮਤਲਬ ਕਿ ਸੋਚੋ ਤੇ ਉੱਤਰ ਦਿਓ ਵਿੱਚ ਅਸੀਂ ਇਹ ਸਮਝਾ ਚੁੱਕੇ ਹਾਂ ਕਿ ਪਰਮਾਣਵੀ ਜਿਹੜੇ ਸੂਤਰ ਸੂਤਰ ਲਿਖਣ ਲੱਗੇ ਪਰਮਾਣਵੀ ਜਿਹੜੇ ਆਇਨ ਹੁੰਦੇ ਨੇ, ਬ੍ਰੈਕਟ ਪਾ ਕੇ ਉਹ ਵੈਲੈਂਸੀ ਲਿਖੀ ਜਾਂਦੀ ਹੈ। ਸੋ ਦੋ ਇਹਦੇ ਨਾਲ ਆਏਗਾ, ਇੱਕ ਇਹਦੇ ਨਾਲ ਆਏਗਾ, ਇੱਕ ਲਿਖਿਆ ਨਹੀਂ ਜਾਂਦਾ। ਸੋ ਮੈਗਨੀਸ਼ੀਅਮ ਬ੍ਰੈਕਟ ਪਾ ਕੇ O H ਤੇ ਥੱਲੇ ਆ ਗਿਆ ਦੋ, ਠੀਕ ਹੈ ਜੀ। ਹੁਣ ਆ ਗਿਆ ਦੂਜਾ ਸਵਾਲ, ਹੇਠ ਲਿਖੇ ਸੂਤਰਾਂ ਦੁਆਰਾ ਪ੍ਰਦਰਸ਼ਿਤ ਯੌਗਿਕਾਂ ਦੇ ਨਾਂ ਲਿਖੋ। ਸੋ ਇਹਨਾਂ ਨੇ ਸਾਨੂੰ ਇਹ ਦਿੱਤੇ ਨੇ, ਮੈਂ ਉੱਤਰ ਸਿੱਧੇ ਇੱਥੇ ਲਿਖ ਦਿੱਤੇ ਨੇ। ਐਲੂਮੀਨੀਅਮ ਸਲਫੇਟ, ਇਹ ਐਲੂਮੀਨੀਅਮ ਹੈਗਾ, S O four sulphate ਹੈਗਾ, ਸੋ ਐਲੂਮੀਨੀਅਮ ਸਲਫੇਟ। ਇਹ ਇਹਦੇ ਬਾਰੇ ਤੁਹਾਨੂੰ ਜ਼ਿਆਦਾ ਫਿਕਰ ਕਰਨ ਦੀ ਲੋੜ ਨਹੀਂ, ਸੂਤਰ ਇੱਦਾਂ ਲਿਖਿਆ ਜਾਏਗਾ ਜਦ ਗਿਣਤੀਆਂ ਦਾ ਹਿਸਾਬ ਕਿਤਾਬ ਹੋਏਗਾ, ਪਰ ਨਾਂ ਵਿੱਚ ਇੱਦਾਂ ਕੈਲਸ਼ੀਅਮ ਕਲੋਰਾਈਡ, ਪਹਿਲੇ ਕੈਲਸ਼ੀਅਮ ਫਿਰ ਕਲੋਰੀਨ ਤੋਂ ਕਲੋਰਾਈਡ। ਇਹ ਪੋਟਾਸ਼ੀਅਮ ਸਲਫੇਟ, ਇਹ ਦੇਖੋ ਇੱਥੇ ਵੀ ਸਲਫੇਟ ਸੀਗਾ, ਇੱਥੇ ਸਲਫੇਟ। ਇੱਕ ਹੁੰਦਾ S O three, ਉਹ ਹੁੰਦਾ ਸਲਫਾਈਟ, S O ਚਾਰ ਹੁੰਦਾ ਸਲਫੇਟ, ਠੀਕ ਹੈ। ਫਿਰ ਹੈਗਾ K N O three, ਇਹ ਹੈਗਾ ਨਾਈਟ੍ਰੇਟ, ਹੈਗਾ ਪੋਟਾਸ਼ੀਅਮ, ਪੋਟਾਸ਼ੀਅਮ ਨਾਈਟ੍ਰੇਟ, ਹੈਗਾ ਕਾਰਬੋਨੇਟ C O three, ਹੈਗਾ ਕੈਲਸ਼ੀਅਮ, ਸੋ ਕੈਲਸ਼ੀਅਮ ਕਾਰਬੋਨੇਟ। ਬੱਚਿਓ ਜਦੋਂ ਤੁਸੀਂ ਬਾਰ-ਬਾਰ ਦੇਖੋਗੇ ਇਹਨਾਂ ਨੂੰ, ਇਹਨਾਂ ਨੂੰ ਅੱਖਾਂ ਦੇ ਤੁਹਾਡੇ ਮੂਹਰੇ ਲੰਘਣਗੇ, ਤੁਸੀਂ ਇਹਨਾਂ ਨੂੰ ਦੁਹਰਾਓ, ਉੱਚੀ ਉੱਚੀ ਬੋਲੋ, Aluminium sulphate, calcium chloride, potassium sulphate, potassium nitrate, calcium chloro carbonate, ਇਹਦਾ ਰੋਜ਼ ਬੋਲੋ। ਜਿਵੇਂ ਅਸੀਂ ਰੋਜ਼ ਜਪਜੀ ਸਾਹਿਬ ਪੜ੍ਹਦੇ ਹਾਂ, ਸ਼ਾਮੀ ਸੋਦਰ ਦਾ ਪਾਠ ਪੜ੍ਹਦੇ ਹਾਂ, ਤੇ ਪੜ੍ਹਦੇ ਪੜ੍ਹਦੇ ਪਹਿਲਾਂ ਅਸੀਂ ਗੁਟਕੇ ਤੋਂ ਪੜ੍ਹਦੇ ਹਾਂ, ਫਿਰ ਹੌਲੀ ਹੌਲੀ ਸਾਨੂੰ ਚੇਤਾ ਹੋ ਜਾਂਦਾ, ਅਸੀਂ ਜ਼ੁਬਾਨੀ ਕਰਨਾ ਸਿੱਖ ਜਾਂਦੇ ਹਾਂ। ਸੋ ਇੱਦਾਂ ਬੱਚਿਓ ਥੋੜ੍ਹੇ ਦਿਨ ਰੋਜ਼ ਇਹਨਾਂ ਨੂੰ ਤੁਸੀਂ ਉੱਚੀ ਉੱਚੀ ਦੇਖ ਕੇ ਬੋਲੋ ਤੇ ਤੁਹਾਡੇ ਮੂੰਹ ਤੇ ਚੜ੍ਹ ਜਾਣਗੇ। ਇਹ ਸਮਝੋ ਇੱਕ ਕਿਸਮ ਦਾ ਇੱਦਾਂ ਹੈ ਕਿ ਜਿਵੇਂ ਕੋਈ ਨਵੀਂ ਬੋਲੀ ਸਿੱਖਣੀ। ਸੋ ਇਹ ਹੈਗੀ ਹੈ ਰਸਾਇਣ ਵਿਗਿਆਨ ਦੀ ਬੋਲੀ, ਵਿਗਿਆਨ ਦੀ ਬੋਲੀ ਹੈਗੀ ਹੈ। ਸੋ ਇਹਨੂੰ ਬਾਰ-ਬਾਰ ਦੁਹਰਾ ਕੇ ਹੀ ਮੂੰਹ ਤੇ ਚਾੜਨ ਦਾ ਇੱਕ ਇਹੀ ਤਰੀਕਾ ਹੈ, ਠੀਕ ਹੈ। ਓਕੇ, ਹੁਣ ਆ ਗਿਆ ਤੀਜਾ ਸਵਾਲ, ਰਸਾਇਣਿਕ ਸੂਤਰ ਦਾ ਕੀ ਭਾਵ ਹੈ? ਰਸਾਇਣਿਕ ਸੂਤਰ ਦਾ ਮਤਲਬ ਕੈਮੀਕਲ ਫਾਰਮੂਲਾ, ਸੂਤਰ ਮਾਨੇ ਫਾਰਮੂਲਾ, ਰਸਾਇਣਿਕ ਮਾਨੇ ਕੈਮੀਕਲ, ਠੀਕ ਹੈ, ਕੈਮੀਕਲ ਫਾਰਮੂਲਾ। ਸੋ ਕਿਸੇ ਵੀ ਯੌਗਿਕ ਦਾ ਰਸਾਇਣਿਕ ਸੂਤਰ ਉਸ ਯੌਗਿਕ ਦੀ ਰਸਾਇਣਿਕ ਬਣਤਰ ਦਾ ਸੰਕੇਤਕ ਰੂਪ ਹੁੰਦਾ ਹੈ। ਬਸ ਇਹ ਵੇ ਫਾਰਮੂਲਾ, ਮਤਲਬ ਕਿ ਉਹ ਉਹ ਜਿਹੜਾ ਯੌਗਿਕ ਹੈਗਾ ਉਹ ਕਿਹੜੇ ਤੱਤਾਂ ਤੋਂ ਬਣਿਆ, ਠੀਕ ਹੈ ਨਾ, ਉਹ ਜਿਹੜੇ ਤੱਤਾਂ ਤੋਂ ਬਣਿਆ ਤੇ ਉਹਦੇ ਜਿਹੜੇ ਸੰਕੇਤ ਹੈਗੇ ਨੇ ਉਹਦਾ ਇੱਕ ਰੂਪ ਹੈਗਾ, ਉਹ ਉਹਦਾ ਇੱਕ ਮਤਲਬ ਕਿ ਸਾਨੂੰ ਛੋਟੇ ਰੂਪ ਵਿੱਚ ਪਤਾ ਲੱਗ ਜਾਂਦਾ ਵੀ ਇਹ ਚੀਜ਼ ਹੈਗੀ ਹੈ। ਸੂਤਰ ਇਹ ਦਰਸਾਉਂਦਾ ਹੈ ਕਿ ਕਿਹੜੇ ਤੱਤ ਦੇ ਕਿੰਨੇ ਪਰਮਾਣੂਆਂ ਨੇ ਹੋਰ ਕਿਹੜੇ ਤੱਤ ਦੇ ਕਿੰਨੇ ਪਰਮਾਣੂਆਂ ਨਾਲ ਜੋੜ ਮੇਲ ਕਰਕੇ ਯੌਗਿਕ ਬਣਾਇਆ ਹੈ, ਠੀਕ ਹੈ। ਮਸਲਨ ਐਲੂਮੀਨੀਅਮ ਆਕਸਾਈਡ। ਹੁਣ ਦੇਖੋ ਬੱਚੋ, ਮੈਂ ਹੁਣ ਐਲੂਮੀਨੀਅਮ ਆਕਸਾਈਡ ਇੰਨਾ ਵੱਡਾ ਲਿਖਾਂ ਤੇ ਇਹਦਾ ਇਹ ਹੈਗਾ ਸੂਤਰ A L ਦੋ O ਤਿੰਨ। ਹੁਣ ਦੇਖੋ ਕਿੰਨਾ ਛੋਟਾ ਹੋ ਗਿਆ ਨਾ, ਮਤਲਬ ਕਿ ਇੰਨਾ ਵੱਡਾ ਲਿਖਣ ਦੀ ਬਜਾਏ ਸੰਕੇਤਕ ਰੂਪ ਵਿੱਚ ਮੈਂ ਇਹਨੂੰ ਇੱਦਾਂ ਛੋਟਾ ਕਰਕੇ ਲਿਖ ਸਕਦਾ। ਇਹ ਹੈਗਾ ਐਲੂਮੀਨੀਅਮ ਆਕਸਾਈਡ ਦਾ ਸੂਤਰ। ਸੋ ਇਹਦਾ ਫਾਰਮੂਲਾ, ਇਹਦਾ ਇਹਨਾਂ ਥਾਂ ਬਚਦੀ ਹੈ ਤੇ ਇੰਨਾ ਸੌਖ ਵੱਧਦੀ ਹੈ ਤੇ ਨਾਲ ਤੁਹਾਡੀ ਸਮਾਂ ਵੀ ਬਚਦਾ ਹੈ। ਠੀਕ ਹੈ। ਇਹ ਦੱਸਦਾ ਹੈ ਕਿ ਇਹ ਯੌਗਿਕ ਐਲੂਮੀਨੀਅਮ ਦੇ ਦੋ ਪਰਮਾਣੂਆਂ, ਇਹ ਦੇਖੋ ਐਲੂਮੀਨੀਅਮ ਦੇ ਥੱਲੇ ਦੋ ਹੈਗੇ ਨਾ, ਦੋ ਐਲੂਮੀਨੀਅਮ ਦੇ ਪਰ ਪਰਮਾਣੂ ਹੈਗੇ ਨੇ ਤੇ ਆਕਸੀਜਨ ਦੇ ਤਿੰਨ ਪਰਮਾਣੂ ਅਤੇ ਆਕਸੀਜਨ ਦੇ ਤਿੰਨ ਪਰਮਾਣੂਆਂ ਨਾਲ ਬਣਿਆ ਹੈ। ਸੂਤਰ ਹਰੇਕ ਤੱਤ ਦੀ ਸੰਯੋਜਕਤਾ ਵੈਲੈਂਸੀ ਤੇ ਨਿਰਭਰ ਕਰਦਾ ਹੈ। ਐਲੂਮੀਨੀਅਮ ਦੀ ਵੈਲੈਂਸੀ ਹੈਗੀ ਤਿੰਨ, ਆਕਸੀਜਨ ਦੀ ਹੈਗੀ ਦੋ। ਸੋ ਇਹਦਾ ਕ੍ਰਾਸ ਕਰਕੇ ਵੈਲੈਂਸੀ ਲਿਖੀ ਜਾਂਦੀ ਹੈ। ਅਸੀਂ ਪਿਛਲੇ ਸਵਾਲ 'ਚ ਕੀਤਾ, ਫਾਰਮੂਲਾ ਲਿਖਣ ਲੱਗੇ ਆਕਸੀਜਨ ਦੀ ਵੈਲੈਂਸੀ ਇੱਥੇ ਆਏਗੀ, ਐਲੂਮੀਨੀਅਮ ਦੀ ਵੈਲੈਂਸੀ ਇੱਥੇ ਆਏਗੀ। ਠੀਕ ਹੈ, ਅੱਗੇ ਚਲੀਏ। ਹੁਣ ਆ ਗਿਆ ਚੌਥਾ ਸਵਾਲ, ਹੇਠ ਲਿਖਿਆਂ ਵਿੱਚ ਕਿੰਨੇ ਪਰਮਾਣੂ ਹਨ? ਮੈਂ ਤੁਹਾਨੂੰ ਉਦਾਹਰਨਾਂ ਵਿੱਚ ਸਮਝਾ ਵੀ ਦਿੱਤਾ। ਇੱਕ ਹਾਈਡਰੋਜਨ ਸਲਫਾਈਡ ਅਣੂ ਅਣੂ ਹੈਗਾ ਤੇ ਦੂਜਾ ਫਾਸਫੇਟ ਆਇਨ ਹੈਗਾ। ਸੋ ਪਹਿਲੇ ਦਾ ਜਵਾਬ ਹੈ ਐਚ ਟੂ ਐਸ ਅਣੂ ਵਿੱਚ ਤਿੰਨ ਪਰਮਾਣੂ ਹਨ। ਇਹ ਦੇਖੋ ਦੋ ਤੇ ਜਮਾ ਇੱਕ ਤਿੰਨ, ਦੋ ਪਰਮਾਣੂ ਹਾਈਡਰੋਜਨ ਦੇ, ਹਾਈਡਰੋਜਨ ਨਾਲ ਦੋ ਹੈਗਾ ਤੇ ਇੱਕ ਪਰਮਾਣੂ ਸਲਫਰ ਦਾ। ਬਸ ਕਿੰਨਾ ਸੌਖਾ ਹੈ, ਪੂਰੇ ਵੱਡਾ ਪੂਰੇ ਨੰਬਰ ਸਾਹਮਣੇ ਜਵਾਬ ਦਿੱਤਾ ਹੋਇਆ, ਬਸ ਇਹ ਦੇਖਣਾ। ਇੱਕ ਵਾਰ ਜੇ ਤੁਸੀਂ ਇਹ ਚੀਜ਼ਾਂ ਦੇਖ ਲਓ ਬੱਚਿਓ ਤੇ ਇਹ 'ਚ ਕੋਈ ਚੇਤਾ ਰੱਖਣ ਵਾਲੀ ਗੱਲ ਹੀ ਨਹੀਂ ਹੈਗੀ। ਇੱਕ ਵਾਰ ਤੁਸੀਂ ਦੇਖ ਲਿਆ ਤੇ ਇਹ ਚੀਜ਼ਾਂ ਤੇ ਤੁਹਾਨੂੰ ਹਰ ਵੇਲੇ ਹੀ ਪੂਰੀ ਉਮਰ ਲਈ ਯਾਦ ਹੋ ਜਾਣਗੀਆਂ। ਠੀਕ ਹੈ, ਹੁਣ ਹੈਗਾ ਫਾਸਫੇਟ ਆਇਨ ਆ ਗਿਆ। ਸੋ ਇੱਕ ਤੇ ਉਹਦੇ ਨਾਲ ਚਾਰ ਹੈਗਾ, ਇੱਕ ਜਮਾ ਚਾਰ ਪੰਜ। ਸੋ ਆਇਨ ਵਿੱਚ, ਇਹ ਫਾਸਫੇਟ ਆਇਨ ਵਿੱਚ ਪੰਜ ਪਰਮਾਣੂ ਹਨ। ਇੱਕ ਪਰਮਾਣੂ ਫਾਸਫੋਰਸ ਦਾ, ਇਹ ਫਾਸਫੋਰਸ, ਤੇ ਚਾਰ ਪਰਮਾਣੂ ਆਕਸੀਜਨ ਦੇ। ਲਓ ਜੀ, ਹੋ ਗਿਆ ਕੰਮ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ ਨੰਬਰ ਚੌਂਤੀ ਤੇ ਆਏ ਤੁਹਾਡੇ ਇਹ ਚਾਰ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।